Sardar Sucha Singh Bibi Kartar Kaur Gurmat Sikhiya Kendar Mithapur Jalandhar ਵਿਖੇ ਅੱਜ ਦੀ ਗੁਰਬਾਣੀ ਸੰਥਿਆ ਕਲਾਸ ਵਿੱਚ ਜੁੜ ਮਿਲ ਬੈਠੇ ਗੁਰੂ ਪਿਆਰ ਵਾਲੇ ਵਿਦਿਆਰਥੀਓ, ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਦੀ ਜੋ ਲੜੀਵਾਰ ਸੰਥਿਆ ਆਪਾਂ ਨੇ ਆਰੰਭ ਕੀਤੀ ਹੋਈ ਹੈ, ਉਹ ਸੰਥਿਆ ਅੱਜ ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਕ 146 ਤੋਂ ਆਰੰਭ ਕਰਨ ਜਾ ਰਹੇ ਹਾਂ। ਆਓ ਸਾਰੇ ਬੱਚੇ ਫਿਰ ਹਾਜ਼ਰੀ ਲਵਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ ਮਹਿਲਾ ਦੂਜਾ।
ਸ਼ਲੋਕ ਮਹਿਲਾ ਦੂਜਾ।
ਅੱਠੀਂ ਪਹਿਰੀ ਅੱਠ ਖੰਡ।
ਅੱਠੀ ਪਹਿਰੀ ਅੱਠ ਖੰਡ।
ਨਾਵਾਂ ਖੰਡ ਸਰੀਰ।
ਨਾਵਾਂ ਖੰਡ ਸਰੀਰ।
ਤਿਸ ਵਿੱਚ ਨੌ ਨਿਧ ਨਾਮ ਏਕ।
ਤਿਸ ਵਿੱਚ ਨੌ ਨਿਧ ਨਾਮ ਏਕ।
ਭਾਲੈ ਗੁਣੀ ਗਹੀਰ।
ਭਾਲੈ ਗੁਣੀ ਗਹੀਰ।
ਜਿਹੜੇ ਪਹਿਲੇ ਦੋ ਉਚਾਰਨ ਨੇ ਅੱਠੀਂ ਪਹਿਰੀ, ਇਹ ਦੋਨੋਂ ਉਚਾਰਨ ਕੀ ਹੋਣਗੇ? ਨਾਸਕੀ। ਅੱਠੀਂ ਤੋਂ ਭਾਵ ਅੱਠਾਂ, ਪਹਿਰੀ ਤੋਂ ਭਾਵ ਪਹਿਰਾਂ। ਅੱਠੀਂ ਪਹਿਰੀ, ਫਿਰ ਪੜੋ ਅੱਠੀਂ ਪਹਿਰੀ ਅੱਗੇ ਨਾਸਕੀ ਉਚਾਰਨ ਹੈਗਾ ਆ ਭਾਲੈ।
ਅੱਠੀਂ ਪਹਿਰੀ। ਭਾਲੈ।
ਤਿਸ ਵਿੱਚ ਨੌ ਨਿਧ ਨਾਮ ਏਕ।
ਤਿਸ ਵਿੱਚ ਨੌ ਨਿਧ ਨਾਮ ਏਕ।
ਭਾਲੈ ਗੁਣੀ ਗਹੀਰ।
ਭਾਲੈ ਗੁਣੀ ਗਹੀਰ।
ਕਰਮਵੰਤੀ ਸਾਲਾਹਿਆ।
ਕਰਮਵੰਤੀ ਸਾਲਾਹਿਆ।
ਨਾਨਕ ਕਰ ਗੁਰ ਪੀਰ।
ਨਾਨਕ ਕਰ ਗੁਰ ਪੀਰ।
ਚੌਥੈ ਪਹਿਰ ਸਬਾਹ ਕੈ।
ਚੌਥੇ ਪਹਿਰ ਸਬਾਹ ਕੈ।
ਪਹਿਰੇ ਨਹੀਂ ਬੋਲਾਂਗੇ ਬੇਟਾ, ਪਹਿਰ। ਚੌਥੈ ਪਹਿਰ ਸਬਾਹ ਕੈ।
ਚੌਥੇ ਪਹਿਰ ਸਬਾਹ ਕੈ।
ਸੁਰਤਿਆਂ ਉਪਜੈ ਚਾਉ।
ਸੁਰਤਿਆਂ ਉਪਜੈ ਚਾਉ।
ਤਿਨਾ ਦਰਿਆਵਾਂ ਸਿਉ ਦੋਸਤੀ।
ਤਿਨਾ ਦਰਿਆਵਾਂ ਸਿਉ ਦੋਸਤੀ।
ਦਰਿਆਵਾਂ ਨਹੀਂ, ਦਰਿਆਵਾਂ।
ਦਰਿਆਵਾਂ।
ਇਹਦਾ ਵੀ ਜਿਹੜਾ ਉਚਾਰਨ ਹੈ ਕਿ ਹੋਏਗਾ? ਨਾਸਕੀ ਹੋਏਗਾ।
ਤਿਨਾ ਦਰਿਆਵਾਂ ਸਿਉ ਦੋਸਤੀ।
ਤਿਨਾ ਦਰਿਆਵਾਂ ਸਿਉ ਦੋਸਤੀ।
ਮਨ ਮੁਖ ਸੱਚਾ ਨਾਉ।
ਮਨ ਮੁਖ ਸੱਚਾ ਨਾਉ।
ਉਥੈ ਅੰਮ੍ਰਿਤ ਵੰਡੀਐ।
ਉਥੈ ਅੰਮ੍ਰਿਤ ਵੰਡੀਐ।
ਕਰਮੀ ਹੋਏ ਪਸਾਉ।
ਕਰਮੀ ਹੋਏ ਪਸਾਉ।
ਕੰਚਨ ਕਾਇਆ ਕੱਸੀਐ।
ਕੰਚਨ ਕਾਇਆ ਕਸੀਐ।
ਵੰਨੀ ਚੜੈ ਚੜਾਉ।
ਵੰਨੀ ਚੜੈ ਚੜਾਉ।
ਜੇ ਹੋਵੈ ਨਦਰ ਸਰਾਫ ਕੀ।
ਜੇ ਹੋਵੈ ਨਦਰ ਸਰਾਫ ਕੀ।
ਬਹੁੜ ਨ ਪਾਈ ਤਾਉ।
ਬਹੁੜ ਨ ਪਾਈ ਤਾਉ।
ਸੱਤੀ ਪਹਿਰੀ ਸੱਤ ਭਲਾ।
ਸੱਤੀ ਪਹਿਰੀ ਸੱਤ ਭਲਾ।
ਸੱਤੀ ਤੋਂ ਭਾਵ ਸੱਤਾਂ, ਪਹਿਰੀ ਤੋਂ ਭਾਵ ਪਹਿਰਾਂ। ਸੱਤੀ ਪਹਿਰੀ ਸੱਤ ਭਲਾ।
ਸੱਤੀ ਪਹਿਰੀ ਸੱਤ ਭਲਾ।
ਦੋਨੋਂ ਉਚਾਰਨ ਬੇਟਾ ਨਾਸਕੀ ਹੋਣਗੇ। ਸੱਤੀ
ਸੱਤੀ ਪਹਿਰੀ
ਪਹਿਰੀ ਸੱਤ ਭਲਾ।
ਸੱਤ ਭਲਾ।
ਬਹੀਐ ਪੜਿਆ ਪਾਸ।
ਬਹੀਐ ਪੜਿਆ ਪਾਸ।
ਉਥੈ ਪਾਪ ਪੁੰਨ ਵਿਚਾਰੀਐ।
ਉਥੈ ਪਾਪ ਪੁੰਨ ਵਿਚਾਰੀਐ।
ਕੂੜੈ ਘਟੈ ਰਾਸ।
ਕੂੜੈ ਘਟੈ ਰਾਸ।
ਉਥੈ ਖੋਟੇ ਸੱਟੀਐ।
ਉਥੈ ਖੋਟੇ ਸੱਟੀਐ।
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 ਸੱਟੀਐ ਤੋਂ ਭਾਵ ਸੁੱਟੇ ਜਾਂਦੇ ਹਨ। ਖਰੇ ਕੀਚੈ ਸ਼ਾਬਾਸ਼।
ਖਰੇ ਕੀਚੈ ਸ਼ਾਬਾਸ਼।
ਖਰੇ ਨਹੀਂ ਬੇਟਾ, ਖਰੇ ਪੜਾਂਗੇ। ਖਰੇ ਕੀਚੈ ਸ਼ਾਬਾਸ਼।
ਖਰੇ ਕੀਚੈ ਸ਼ਾਬਾਸ਼।
ਬੋਲਣ ਫਾਦਲ ਨਾਨਕਾ।
ਬੋਲਣ ਫਾਦਲ ਨਾਨਕਾ।
ਦੁੱਖ ਸੁਖ ਖਸਮੈ ਪਾਸ।
ਦੁਖ ਸੁਖ ਖਸਮੈ ਪਾਸ।
ਮਹਿਲਾ ਦੂਜਾ।
ਮਹਿਲਾ ਦੂਜਾ।
ਪੌਣ ਗੁਰੂ ਪਾਣੀ ਪਿਤਾ।
ਪੌਣ ਗੁਰੂ ਪਾਣੀ ਪਿਤਾ।
ਮਾਤਾ ਧਰਤ ਮਹੱਤ।
ਮਾਤਾ ਧਰਤ ਮਹਤ।
ਦਿਨਸ ਰਾਤ ਦੁਇ ਦਾਈ ਦਾਇਆ।
ਦਿਨਸ ਰਾਤ ਦੁਇ ਦਾਈ ਦਾਇਆ।
ਖੇਲੈ ਸਗਲ ਜਗਤ।
ਖੇਲੈ ਸਗਲ ਜਗਤ।
ਇਹ ਜਿਹੜਾ ਸ਼ਲੋਕ ਹੈ ਬੇਟਾ, ਜਪਜੀ ਸਾਹਿਬ ਦੇ ਅਖੀਰ ਦੇ ਵਿੱਚ ਵੀ ਆਇਆ ਹੈ। ਤੇ ਇਹ ਜਿਹੜਾ ਹੁਣ ਸ਼ਲੋਕ ਹੈ ਮਾਝ ਕੀ ਵਾਰ ਦੇ ਅੰਦਰ ਥੋੜੇ ਜਿਹੇ ਪਾਠ ਭੇਦ ਨਾਲ ਦੁਬਾਰਾ ਰਿਪੀਟ ਹੋ ਰਿਹਾ। ਉੱਥੇ ਪਵਨ ਹੈ, ਇੱਥੇ ਪੌਣ ਹੈ। ਉੱਥੇ ਦਿਵਸ ਰਾਤ, ਇੱਥੇ ਦਿਨਸ ਰਾਤ। ਦਿਨਸ ਰਾਤ ਦੁਇ ਦਾਈ ਦਾਇਆ।
ਦਿਨਸ ਰਾਤ ਦੁਇ ਦਾਈ ਲਾਇਆ।
ਖੇਲੈ ਸਗਲ ਜਗਤ।
ਖੇਲੈ ਸਗਲ ਜਗਤ।
ਚੰਗਿਆਈਆਂ ਬੁਰਿਆਈਆਂ।
ਚੰਗਿਆਈਆਂ ਬੁਰਿਆਈਆਂ।
ਬਾਚੈ ਧਰਮ ਹਦੂਰ।
ਵਾਚੈ ਧਰਮ ਹਦੂਰ।
ਬੇਟਾ ਬਾਚੈ ਨਹੀਂ ਪੜਾਂਗੇ, ਇੱਥੇ ਹੈਗਾ ਬਾਚੇ ਧਰਮ ਹਦੂਰ।
ਵਾਚੇ ਧਰਮ ਹਦੂਰ।
ਕਰਮੀ ਆਪੋ ਆਪਣੀ।
ਕਰਮੀ ਆਪੋ ਆਪਣੀ।
ਕੇ ਨੇੜੇ ਕੇ ਦੂਰ।
ਕੇ ਨੇੜੇ ਕੇ ਦੂਰ।
ਕੇ ਨੂੰ ਬੇਟਾ ਕਹਿ ਨਹੀਂ ਪੜਾਂਗੇ, ਕੇ ਪੜਾਂਗੇ। ਕੇ ਨੇੜੇ
ਕੇ ਨੇੜੇ
ਕੇ ਦੂਰ।
ਕੇ ਦੂਰ।
ਜਿਨੀ ਨਾਮ ਧਿਆਇਆ।
ਜਿਨੀ ਨਾਮ ਧਿਆਇਆ।
ਗਏ ਮਸ਼ਕਤ ਘਾਲ।
ਗਏ ਮਸ਼ਕਤ ਘਾਲ।
ਨਾਨਕ ਤੇ ਮੁਖ ਉਜਲੇ।
ਨਾਨਕ ਤੇ ਮੁਖ ਉਜਲੇ।
ਹੋਰ ਕੇਤੀ ਛੁੱਟੀ ਨਾਲ।
ਹੋਰ ਕੇਤੀ ਛੁੱਟੀ ਨਾਲ।
ਪੌੜੀ।
ਪੌੜੀ।
ਸੱਚਾ ਭੋਜਨ ਭਾਉ।
ਸੱਚਾ ਭੋਜਨ ਭਾਉ।
ਸਤਿਗੁਰ ਦੱਸਿਆ।
ਸਤਿਗੁਰ ਦੱਸਿਆ।
ਸੱਚੇ ਹੀ ਪਤਿਆਏ।
ਸੱਚੇ ਹੀ ਪਤਿਆਏ।
ਸੱਚ ਵਿਗਸਿਆ।
ਸੱਚ ਵਿਗਸਿਆ।
ਸੱਚੈ ਕੋਟ ਗਿਰਾਏ।
ਸੱਚੇ ਕੋਟ ਗਿਰਾਏ।
ਨਿਜ ਘਰ ਵਸਿਆ।
ਨਿਜ ਘਰ ਵਸਿਆ।
ਸਤਿਗੁਰ ਤੁਠੈ ਨਾਉ।
ਸਤਿਗੁਰ ਟੁੱਠੈ ਨਾਉ।
ਤੁਠੈ, ਟੁੱਠੈ ਨਹੀਂ ਤੁਠੈ, ਤੱਤੇ ਨਾਲ ਪੜਾਂਗੇ।
ਟੁੱਠੈ। ਟੁੱਠੈ।
ਸਤਿਗੁਰ ਤੁਠੈ ਨਾਉ।
ਸਤਿਗੁਰ ਟੁੱਠੈ ਨਾਉ।
ਪ੍ਰੇਮ ਰਹੱਸਿਆ।
ਪ੍ਰੇਮ ਰਹੱਸਿਆ।
ਸੱਚੈ ਦੈ ਦੀਵਾਨ।
ਸੱਚੇ ਦੇ ਦੀਵਾਨ।
ਕੂੜ ਨਾ ਜਾਈਐ।
ਕੂੜ ਨਾ ਜਾਈਐ।
ਝੂਠੋ ਝੂਠ ਵਖਾਣ।
ਝੂਠੋ ਝੂਠ ਵਖਾਣ।
ਸੋ ਮਹਿਲ ਖੁਆਈਐ।
ਸੋ ਮਹਿਲ ਖੁਆਈਐ।
ਸੱਚੈ ਸ਼ਬਦ ਨੀਸ਼ਾਨ।
ਸੱਚੇ ਸ਼ਬਦ ਨਿਸ਼ਾਨ।
ਠਾਕ ਨਾ ਪਾਈਐ।
ਠਾਕ ਨਾ ਪਾਈਐ।
ਸੱਚ ਸੁਣ ਬੁੱਝ ਬਖਾਣ।
ਸੱਚ ਸੁਣ ਬੁੱਝ ਵਖਾਣ।
ਮਹਿਲ ਬੁਲਾਈਐ।
ਮਹਿਲ ਬੁਲਾਈਐ।
ਸ਼ਲੋਕ ਮਹਿਲਾ ਪਹਿਲਾ।
ਸ਼ਲੋਕ ਮਹਿਲਾ ਪਹਿਲਾ।
ਪਹਿਰਾਂ ਅਗਨ ਹਿਵੈ ਘਰ ਬਾਧਾ।
ਪਹਿਰਾ ਅਗਨ ਹਿਵੈ ਕਰ ਵਾਧਾ।
ਭੋਜਨ ਸਾਰ ਕਰਾਈ।
ਭੋਜਨ ਸਾਰ ਕਰਾਈ।
ਧਰਤਾ ਰਾਜ਼ੀ ਅੰਬਰ ਤੋਲੀ।
ਧਰਤਾ ਰਾਜੀ ਅੰਬਰ ਤੋਲੀ।
ਸਗਲੇ ਦੂਖ ਪਾਣੀ ਕਰ ਪੀਵਾਂ।
ਸਗਲੇ ਦੂਖ ਪਾਣੀ ਕਰ ਪੀਵਾਂ।
ਧਰਤੀ ਹਾਕ ਚਲਾਈ।
ਧਰਤੀ ਹਾਕ ਚਲਾਈ।
ਧਰਤਾ ਰਾਜ਼ੀ ਅੰਬਰ ਤੋਲੀ।
ਧਰਤਾ ਰਾਜੀ ਅੰਬਰ ਤੋਲੀ।
ਪਿਛੈ ਟੰਕ ਚੜਾਈ।
ਪਿਛੈ ਟੰਕ ਚੜਾਈ।
ਕਰਾਈ, ਚਲਾਈ ਤੇ ਇਹ ਜਿਹੜੇ ਉਚਾਰਨ ਨੇ ਇਹ ਨਾਸਕੀ ਹੋਣਗੇ। ਏਵੜ ਵੱਧਾ ਮਾਵਾ ਨਾਹੀ।
ਏਵੜ ਵੱਧਾ ਮਾਵਾ ਨਾਹੀ।
ਏਵੜ ਵਧਾ ਮਾਵਾ ਨਾਹੀ।
ਏਵੜ ਵਧਾ ਮਾਵਾ ਨਾਹੀ।
ਸਭ ਸੈ ਨੱਥ ਚਲਾਈ।
ਸਭ ਸੈ ਨੱਥ ਚਲਾਈ।
ਏਤਾ ਤਾਣ ਹੋਵੈ ਮਨ ਅੰਦਰ।
ਏਤਾ ਤਾਣ ਹੋਵੈ ਮਨ ਅੰਦਰ।
ਹੋਵੈ ਨਹੀਂ ਕਹਿਣਾ, ਹੋਵੈ ਮਨ ਅੰਦਰ।
ਹੋਵੈ ਮਨ ਅੰਦਰ।
ਕਰੀ ਭੇ ਆਖ ਕਰਾਈ।
ਕਰੀ ਪੇ ਆਖ ਕਰਾਈ।
ਜੇਵਡ ਸਾਹਿਬ ਤੇਵਡ ਦਾਤੀ।
ਤੇਵਡ ਸਾਹਿਬ ਤੇਵਡ ਦਾਤੀ।
ਦੇ ਦੇ ਕਰੇ ਰਜ਼ਾਈ।
ਦੇ ਦੇ ਕਰੇ ਰਜ਼ਾਈ।
ਨਾਨਕ
ਨਾਨਕ
ਨਦਰ ਕਰੇ ਜਿਸ ਉੱਪਰ।
ਨਦਰ ਕਰੇ ਜਿਸ ਉੱਪਰ।
ਸਚ ਨਾਮ ਵਡਿਆਈ।
ਸਚ ਨਾਮ ਵਡਿਆਈ।
ਮਹਿਲਾ ਦੂਜਾ।
ਮਹਿਲਾ ਦੂਜਾ।
ਆਖਣ ਆਖ ਨ ਰੱਜਿਆ।
ਆਖਣ ਆਖ ਨ ਰਜਿਆ।
ਸੁਣਨ ਨ ਰੱਜੇ ਕੰਨ।
ਸੁਣਨ ਨ ਰਜੇ ਕੰਨ।
ਅੱਖੀਂ ਦੇਖ ਨ ਰੱਜੀਆਂ।
ਅੱਖੀਂ ਦੇਖ ਨ ਰੱਜੀਆਂ।
ਗੁਣ ਗਾਹਕ ਇਕ ਬੰਨ।
ਗੁਣ ਗਾਹਕ ਇਕ ਬੰਨ।
ਭੁਖਿਆਂ ਭੁੱਖ ਨ ਉਤਰੈ।
ਭੁਖਿਆ ਭੁਖ ਨ ਉਤਰੈ।
ਭੁਖਿਆਂ ਭੁੱਖ ਨ ਉਤਰੈ।
ਭੁਖਿਆ ਭੁਖ ਨ ਉਤਰੈ।
ਇਹ ਉਚਾਰਨ ਵੀ ਬੇਟਾ ਆਪਾਂ ਨਾਸਕੀ ਕਰਾਂਗੇ, ਭੁੱਖਿਆਂ ਰਹਿਣ ਨਾਲ, ਭੁੱਖ ਦੇ ਅਧੀਨ ਰਹਿਣ ਨਾਲ, ਠੀਕ ਹੈ। ਗੱਲੀਂ ਭੁੱਖ ਨ ਜਾਏ।
ਗੱਲੀਂ ਭੁੱਖ ਨ ਜਾਏ।
ਗੱਲੀਂ ਵੀ ਜਿਹੜਾ ਉਚਾਰਨ ਹੈ ਉਹ ਨਾਸਕੀ ਹੋਏਗਾ। ਗੱਲੀਂ ਤੋਂ ਭਾਵ ਗੱਲਾਂ ਨਾਲ। ਨਾਨਕ
ਨਾਨਕ
ਭੁੱਖਾ ਤਾਂ ਰੱਜੈ।
ਭੁੱਖਾ ਤਾਂ ਰਜੈ।
ਨਾਨਕ
ਨਾਨਕ
ਭੁੱਖਾ ਤਾਂ ਰੱਜੈ।
ਭੁੱਖਾ ਰਜੈ।
ਜਾ ਗੁਣ ਕਹਿ ਗੁਣੀ ਸਮਾਏ।
ਜਾ ਗੁਣ ਕਹਿ ਗੁਣੀ ਸਮਾਏ।
ਪੌੜੀ।
ਪੌੜੀ।
ਬਿਨ ਸੱਚੇ ਸਭ ਕੂੜ,
ਬਿਨ ਸੱਚੇ ਸਭ ਕੂੜ,
ਕੂੜ ਕਮਾਈਐ।
ਕੂੜ ਕਮਾਈਐ।
ਬਿਨ ਸੱਚੇ ਕੂੜਿਆਰ,
ਬਿਨ ਸੱਚੇ ਕੂੜਿਆਰ,
ਬੰਨ ਚਲਾਈਐ।
ਬੰਨ ਚਲਾਈਐ।
ਬਿਨ ਸੱਚੇ ਤਨ ਛਾਰ,
ਬਿਨ ਸੱਚੇ ਤਨ ਛਾਰ,
ਛਾਰ ਰਲਾਈਐ।
ਛਾਰ ਰਲਾਈਐ।
ਬਿਨ ਸੱਚੇ ਸਭ ਭੁੱਖ,
ਬਿਨ ਸੱਚੇ ਸਭ ਭੁੱਖ,
ਜੇ ਪੈਜੈ ਖਾਈਐ।
ਜੇ ਪੈਜੈ ਖਾਈਐ।
ਬਿਨ ਸੱਚੇ ਦਰਬਾਰ,
ਬਿਨ ਸੱਚੇ ਦਰਬਾਰ,
ਕੂੜ ਨਾ ਪਾਈਐ।
ਕੂੜ ਨਾ ਪਾਈਐ।
ਝੂਠੈ ਲਾਲਚ ਲਗ,
ਝੂਠੈ ਲਾਲਚ ਲਗ,
ਮਹਿਲ ਖੁਆਈਐ।
ਮਹਿਲ ਖੁਆਈਐ।
ਮਹਿਲ ਖੁਆਈਐ।
ਮਹਿਲ ਖੁਆਈਐ।
ਸਭ ਜਗ ਠੱਗਿਓ ਠੱਗ,
ਸਭ ਜਗ ਠੱਗਿਓ ਠੱਗ,
ਆਈਐ ਜਾਈਐ।
ਆਈਐ ਜਾਈਐ।
ਤਨ ਮਹਿ ਤ੍ਰਿਸ਼ਨਾ ਅੱਗ,
ਤਨ ਮਹਿ ਤ੍ਰਿਸ਼ਨਾ ਅਗ,
ਸ਼ਬਦ ਬੁਝਾਈਐ।
ਸ਼ਬਦ ਬੁਝਾਈਐ।
ਸ਼ਲੋਕ ਮਹਿਲਾ ਪਹਿਲਾ।
ਸ਼ਲੋਕ ਮਹਿਲਾ ਪਹਿਲਾ।
ਨਾਨਕ
ਨਾਨਕ
ਗੁਰ ਸੰਤੋਖ ਰੁਖ,
ਗੁਰ ਸੰਤੋਖ ਰੁਖ,
ਧਰਮ ਫੁੱਲ ਫਲ ਗਿਆਨ।
ਧਰਮ ਫੁੱਲ ਫਲ ਗਿਆਨ।
ਰਸ ਰਸਿਆ ਹਰਿਆ ਸਦਾ,
ਰਸ ਰਸਿਆ ਹਰਿਆ ਸਦਾ,
ਪੱਕੈ ਕਰਮ ਧਿਆਨ।
ਪੱਕੈ ਕਰਮ ਧਿਆਨ।
ਪਤ ਕੇ ਸਾਧ ਖਾਂਦਾ ਲਹੈ,
ਪਤ ਕੇ ਸਾਧ ਖਾਂਦਾ ਲਹੈ,
ਦਾਨਾ ਕੈ ਸਿਰ ਦਾਨ।
ਦਾਨਾ ਕੈ ਸਿਰ ਦਾਨ।
ਮਹਿਲਾ ਪਹਿਲਾ।
ਮਹਿਲਾ ਪਹਿਲਾ।
ਸੋਇਨੇ ਕਾ ਬਿਰਖ ਪਤ ਪਰਵਾਲਾ,
ਸੋਇਨੇ ਕਾ ਬਿਰਖ ਪਤ ਪਰਵਾਲਾ।
ਸੋਇਨੇ ਕਾ ਬਿਰਖ
ਸੋਇਨੇ ਕਾ ਬਿਰਖ
ਪਤ ਪਰਵਾਲਾ,
ਪਤ ਪਰਵਾਲਾ,
ਫੁੱਲ ਜਵੇਹਰ ਲਾਲ।
ਫੁੱਲ ਜਵੇਹਰ ਲਾਲ।
ਤਿਤ ਫਲ ਰਤਨ ਲੱਗੈ ਮੁਖ ਭਾਖਿਤ,
ਤਿਤ ਫਲ ਰਤਨ ਲਗੈ ਮੁਖ ਭਾਲ।
ਤਿਤ ਫਲ ਰਤਨ ਲੱਗੈ
ਤਿਤ ਫਲ ਰਤਨ ਲਗੈ
ਮੁਖ ਭਾਖਿਤ,
ਮੁਖ ਭਾਖਿਤ।
ਹਿਰਦੈ ਹਿਰਦੈ ਨਿਹਾਲ।
ਹਿਰਦੈ ਹਿਰਦੈ ਨਿਹਾਲ।
ਨਾਨਕ
ਨਾਨਕ
ਕਰਮ ਹੋਵੈ ਮੁਖ ਮਸਤਕ।
ਕਰਮ ਹੋਵੈ ਮੁਖ ਮਸਤਕ।
ਨਾਨਕ
ਨਾਨਕ
ਕਰਮ ਹੋਵੈ ਮੁਖ ਮਸਤਕ।
ਕਰਮ ਹੋਵੈ ਮੁਖ ਮਸਤਕ।
ਇਹ ਬੇਟਾ ਮੁਖ ਹੈ, ਇਹਨੂੰ ਤੁਸੀਂ ਸੁੱਖ ਕਿਉਂ ਪੜ੍ਹ ਰਹੇ ਹੋ? ਸੁੱਖ ਨਹੀਂ ਪੜ੍ਹਨਾ, ਮੁਖ ਪੜਾਂਗੇ। ਨਾਨਕ ਕਰਮ ਹੋਵੈ ਮੁਖ ਮਸਤਕ।
ਨਾਨਕ ਕਰਮ ਹੋਵੈ ਮੁਖ ਮਸਤਕ।
ਔਂਕੜ ਮਾਤਰਾ ਹੈ, ਉਹ ਜਿਹੜੀ ਲਘੂ ਮਾਤਰਾ ਹੈ। ਨਾਨਕ ਕਰਮ ਹੋਵੈ ਨਹੀਂ, ਹੋਵੈ ਮੁਖ ਮਸਤਕ, ਹੋਵੈ ਪੜਾਂਗੇ ਬੇਟਾ। ਨਾਨਕ ਕਰਮ ਹੋਵੈ ਮੁਖ ਮਸਤਕ।
ਨਾਨਕ ਕਰਮ ਹੋਵੈ ਮੁਖ ਮਸਤਕ।
ਮੱਖ ਕੌਣ ਕਹਿ ਰਿਹਾ ਬੇਟਾ? ਮੁਖ ਪੜਾਂਗੇ। ਲਿਖਿਆ ਹੋਵੈ ਲੇਖ।
ਲਿਖਿਆ ਹੋਵੈ ਲੇਖ।
68 ਤੀਰਥ ਗੁਰ ਕੀ ਚਰਣੀ।
68 ਤੀਰਥ ਗੁਰ ਕੀ ਚਰਣੀ।
ਪੂਜੈ ਸਦਾ ਵਿਸੇਖ।
ਪੂਜੈ ਸਦਾ ਵਿਸੇਖ।
ਹੰਸ ਹੇਤ ਲੋਭ ਕੋਪ।
ਹੰਸ ਹੇਤ ਲੋਭ ਕੋਪ।
ਚਾਰੇ ਨਦੀਆਂ ਅੱਗ।
ਚਾਰੇ ਨਦੀਆਂ ਅੱਗ।
ਪਵੈ ਦਜਹਿ ਨਾਨਕਾ।
ਪਵੈ ਦਜਹਿ ਨਾਨਕਾ।
ਤਰੀਐ ਕਰਮੀ ਲਗ।
ਤਰੀਐ ਕਰਮੀ ਲਗ।
ਪੌੜੀ।
ਪੌੜੀ।
ਜੀਵਦਿਆਂ ਮਰ ਮਾਰ।
ਜੀਵਦਿਆਂ ਮਰ ਮਾਰ।
ਨਾ ਪਛੋਤਾਈਐ।
ਨਾ ਪਛੋਤਾਈਐ।
ਝੂਠਾ ਇਹ ਸੰਸਾਰ।
ਝੂਠਾ ਇਹ ਸੰਸਾਰ।
ਕਿਨ ਸਮਝਾਈਐ।
ਕਿਨ ਸਮਝਾਈਐ।
ਸੱਚ ਨ ਧਰੇ ਪਿਆਰ।
ਸੱਚ ਨ ਧਰੇ ਪਿਆਰ।
ਧੰਦੈ ਧਾਈਐ।
ਧੰਦੈ ਧਾਈਐ।
ਕਾਲ ਬੁਰਾ ਖੈ ਕਾਲ।
ਕਾਲ ਬੁਰਾ ਖੈ ਕਾਲ।
ਕਾਲ ਬੁਰਾ ਖੈ ਕਾਲ।
ਕਾਲ ਬੁਰਾ ਖੈ ਕਾਲ।
ਸਿਰ ਦੁਨੀਆਈਐ।
ਸਿਰ ਦੁਨੀਆਈਐ।
ਹੁਕਮੀ ਸਿਰਜੰਦਾਰ।
ਹੁਕਮੀ ਸਿਰਜੰਦਾਰ।
ਮਾਰੇ ਦਾਈਐ।
ਮਾਰੇ ਦਾਈਐ।
ਆਪੇ ਦੇ ਪਿਆਰ।
ਆਪੇ ਦੇ ਪਿਆਰ।
ਮਨ ਵਸਾਈਐ।
ਮਨ ਵਸਾਈਐ।
ਮੋਹਤ ਨ ਚਸਾ ਬਿਲਮ।
ਮੋਹਤ ਨ ਚਸਾ ਬਿਲੰਬ।
ਮੋਹਤ ਨ ਚਸਾ ਬਿਲਮ।
ਮੋਹਤ ਨ ਸਾ ਬਿਲੰਮ।
ਭਰੀਐ ਪਾਈਐ।
ਭਰੀਐ ਪਾਈਐ।
ਗੁਰ ਪ੍ਰਸਾਦੀ ਬੁੱਝ।
ਗੁਰ ਪ੍ਰਸਾਦੀ ਬੁੱਝ।
ਸੱਚ ਸਮਾਈਐ।
ਸੱਚ ਸਮਾਈਐ।
ਸ਼ਲੋਕ ਮਹਿਲਾ ਪਹਿਲਾ।
ਸ਼ਲੋਕ ਮਹਿਲਾ ਪਹਿਲਾ।
ਤੁਮੀ ਤੁਮਾ ਵਿਸ।
ਤੁਮੀ ਤੁਮਾ ਵਿਸ।
ਅਕ ਧਤੂਰਾ ਨਿੰਮ ਫਲ।
ਅਕ ਧਤੂਰਾ ਨਿੰਮ ਫਲ।
ਮਨ ਮੁਖ ਵਸੈ ਤਿਸ।
ਮਨ ਮੁਖ ਵਸੈ ਤਿਸ।
ਜਿਸ ਤੂੰ ਚਿਤ ਨ ਆਵਹੀ।
ਜਿਸ ਤੂੰ ਚਿਤ ਨ ਆਵਹੀ।
ਨਾਨਕ ਕਹੀਐ ਕਿਸ।
ਨਾਨਕ ਕਹੀਐ ਕਿਸ।
ਹੰਢਨ ਕਰਮਾ ਬਾਹਰੇ।
ਹੰਢਨ ਕਰਮਾ ਬਾਹਰੇ।
ਮਹਿਲਾ ਪਹਿਲਾ।
ਮਹਿਲਾ ਪਹਿਲਾ।
ਮਤ ਪੰਖੇਰੂ ਕਿਰਤ ਸਾਥ।
ਮਤ ਪੰਖੇਰੂ ਕਿਰਤ ਸਾਥ।
ਮਤ ਪੰਖੇਰੂ ਕਿਰਤ ਸਾਥ।
ਮਤ ਪੰਖੇਰੂ ਕਿਰਤ ਸਾਥ।
ਕਹਿੰਦੇ ਜਿਹੜੀ ਮਨੁੱਖ ਦੀ ਮੱਤ ਹੈ ਉਹ ਇੱਕ ਪੰਛੀ ਦੀ ਤਰ੍ਹਾਂ ਹੈ। ਕਬ ਉੱਤਮ ਕਬ ਨੀਚ।
ਕਬ ਉੱਤਮ ਕਬ ਨੀਚ।
ਕਬ ਚੰਦਨ ਕਬ ਅਕ ਡਾਲ।
ਕਬ ਚੰਦਨ ਕਬ ਅਕ ਡਾਲ।
ਕਬ ਉੱਚੀ ਪ੍ਰੀਤ।
ਕਬ ਉੱਚੀ ਪ੍ਰੀਤ।
ਪਰੀਤ ਇਦਾਂ ਨਹੀਂ ਬੇਟਾ, ਕਬ ਉੱਚੀ ਪ੍ਰੀਤ।
ਕਬ ਉੱਚੀ ਪ੍ਰੀਤ।
ਨਾਨਕ।
ਨਾਨਕ।
ਹੁਕਮ ਚਲਾਈਐ।
ਹੁਕਮ ਚਲਾਈਐ।
ਸਾਹਿਬ ਲੱਗੀ ਰੀਤ।
ਸਾਹਿਬ ਲੱਗੀ ਰੀਤ।
ਪੌੜੀ।
ਪੌੜੀ।
ਕੇਤੇ ਕਹੈ ਬਖਾਣ।
ਕੇਤੇ ਕਹੈ ਬਖਾਣ।
ਕਹਿ ਕਹਿ ਜਾਵਣਾ।
ਕਹਿ ਕਹਿ ਜਾਵਣਾ।
ਵੇਦ ਕਹੈ ਵਖਿਆਣ।
ਵੇਦ ਕਹੈ ਵਖਿਆਣ।
ਅੰਤ ਨਾ ਪਾਵਣਾ।
ਅੰਤ ਨ ਪਾਵਣਾ।
ਪੜਿਐ ਨਾਹੀ ਭੇਦ।
ਪੜਿਐ ਨਾਹੀ ਭੇਦ।
ਬੁਝਿਐ ਪਾਵਣਾ।
ਬੁਝਿਐ ਪਾਵਣਾ।
ਖਟ ਦਰਸ਼ਨ ਕੈ ਭੇਖ।
ਖਟ ਦਰਸ਼ਨ ਕੈ ਭੇਖ।
ਕਿਸੈ ਸੱਚ ਸਮਾਵਣਾ।
ਕਿਸੈ ਸੱਚ ਸਮਾਵਣਾ।
ਸੱਚਾ ਪੁਰਖ ਅਲਖ।
ਸੱਚਾ ਪੁਰਖ ਅਲਖ।
ਸ਼ਬਦ ਸੁਹਾਵਣਾ।
ਸ਼ਬਦ ਸੁਹਾਵਣਾ।
ਮੰਨੇ ਨਾਉ ਬਿਸੰਖ।
ਮੰਨੇ ਨਾਉ ਬਿਸੰਖ।
ਮੰਨੇ ਪੜਾਂਗੇ ਬੇਟਾ, ਮੰਨੇ ਨਹੀਂ। ਮੰਨੇ ਨਾਉ ਬਿਸੰਖ।
ਮੰਨੇ ਨਾਉ ਬਿਸੰਖ।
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 ਦਰਗਾ ਪਾਵਣਾ।
ਦਰਗਾ ਪਾਵਣਾ।
ਖਾਲਕ ਕੋ ਆਦੇਸ।
ਖਾਲਕ ਕੋ ਆਦੇਸ਼।
ਢਾਡੀ ਗਾਵਣਾ।
ਢਾਡੀ ਗਾਵਣਾ।
ਜਿਹੜਾ ਆਦੇਸ਼ ਲਫ਼ਜ਼ ਹੈ, ਇਹਨੂੰ ਆਪਾਂ ਨਾਸਕੀ ਉਚਾਰਨ ਨਹੀਂ ਕਰਾਂਗੇ। ਆਦੇਸ।
ਆਦੇਸ।
ਜੇ ਸੱਸੇ ਪੈਰ ਵਿੱਚ ਬਿੰਦੀ ਲਗਾ ਕੇ ਪੜ੍ਹਿਆ, ਆਦੇਸ਼ ਦਾ ਮਤਲਬ ਹੁੰਦਾ ਹੈ ਹੁਕਮ। ਆਦੇਸ਼ ਦਾ ਅਰਥ ਹੈ ਨਮਸਕਾਰ। ਬਿੰਦੀ ਲਗਾ ਕੇ ਪੜਾਂਗੇ, ਅਰਥ ਹੁਕਮ ਬਣ ਜਾਏਗਾ। ਬਿੰਦੀ ਰਹਿਤ ਉਚਾਰਨ ਕਰਾਂਗੇ, ਅਰਥ ਨਮਸਕਾਰ ਬਣ ਜਾਏਗਾ। ਇੱਥੇ ਅਰਥ ਨਮਸਕਾਰ ਹੈ। ਖਾਲਕ ਕੋ ਆਦੇਸ।
ਖਾਲਕ ਕੋ ਆਦੇਸ।
ਢਾਡੀ ਗਾਵਣਾ।
ਢਾਡੀ ਗਾਵਣਾ।
ਨਾਨਕ ਜੁਗ ਜੁਗ ਏਕ।
ਨਾਨਕ ਜੁਗ ਜੁਗ ਏਕ।
ਮਨ ਵਸਾਵਣਾ।
ਮਨ ਵਸਾਵਣਾ।
ਖਾਲਕ ਕੋ ਆਦੇਸ।
ਖਾਲਕ ਕੋ ਆਦੇਸ਼।
ਢਾਡੀ ਗਾਵਣਾ।
ਢਾਡੀ ਗਾਵਣਾ।
ਨਾਨਕ ਜੁਗ ਜੁਗ ਏਕ।
ਨਾਨਕ ਜੁਗ ਜੁਗ ਏਕ।
ਮਨ ਵਸਾਵਣਾ।
ਮਨ ਵਸਾਵਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।